ਕੌਡੀ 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 ਕੌਡੀ।
ਇੱਕ ਖਿਡਾਰੀ ਦੀ ਮੈਨੂੰ ਬਹੁਤ ਖੁਸ਼ੀ ਹੋਈ ਵੀ ਉਹਨੇ ਬੈਕ ਕੀਤਾ ਮੇਰੇ ਵੀਰੋ। ਉਹ ਕੌਣ ਹੈ? ਉਹ ਦੁਬਲੀ ਵਾਲਾ ਭੀਮ ਹੈ। ਲੈ ਵੀ ਭੀਮ, ਮੈਂ ਸਾਰੀ ਸੰਗਤ ਨੂੰ ਤੇਰੇ ਲਈ ਅਰਦਾਸ ਬੇਨਤੀ ਕਰਵਾਉਂਗਾ ਵੀ ਆਹ ਨੌਜਵਾਨ ਬਹੁਤ ਵਧੀਆ ਖਿਡਾਰੀ ਹੈ, ਪਰ ਇਹਦੀ ਬਦਕਿਸਮਤੀ ਇਹ ਹੈ ਵੀ ਜਦੋਂ ਕਿ ਦੋ ਕੁ ਮੈਚ ਵਧੀਆ ਲੱਗ ਜਾਣ ਤੇ ਫਿਰ ਇਹਦੇ ਸੱਟ ਲੱਗ ਜਾਂਦੀ ਹੈ। ਇਹ ਕਬੱਡੀ ਦੇ ਜਿੱਥੇ ਵੀ ਕਬੱਡੀ ਨੂੰ ਚਾਹਣ ਵਾਲੇ ਮੇਰੇ ਵੀਰੋ ਬੈਠਦੇ ਐ ਤੇ ਉਹ ਗੱਲ ਇਹ ਬੜੀ ਫਿਕਰ ਦੇ ਨਾਲ ਕਰਦੇ ਐ। ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਦਿਲ ਦੇ ਵਿੱਚ ਇੱਕ ਜਕਾਰਾ ਦੁਬਲੀ ਵਾਲੇ ਭੀਮ ਤੇ ਸਾਰੇ ਕਬੱਡੀ ਖਿਡਾਰੀਆਂ ਦੀ ਤੰਦਰੁਸਤੀ ਦੇ ਲਈ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੱਚੇ ਪਾਤਸ਼ਾਹ ਸਾਰੇ ਕਬੱਡੀ ਦੇ ਖਿਡਾਰੀਆਂ ਤੇ ਇਹ ਮਿਹਰ ਭਰਿਆ ਹੱਥ ਰਵੇ। ਲੈ ਵੀ ਭੀਮ, ਤੂੰ ਆਇਆ, ਅੱਜ ਸੱਚੀ ਰੂਹ ਖੁਸ਼ ਹੋ ਗਈ। ਤੂੰ ਵੱਡਾ ਮੱਲ ਹੈ ਸਾਡੀ ਖੇਡ ਕਬੱਡੀ ਦਾ, ਪਰ ਤੂੰ ਹੌਸਲੇ ਵਾਲਾ ਮੱਲ ਹੈ, ਪਰ ਤੂੰ ਫੇਰ ਬੈਕ ਆ ਜਾਣਾ। ਤੂੰ ਇਸੇ ਤਰ੍ਹਾਂ ਨੌਜਵਾਨਾਂ ਮਿਹਨਤ ਕਰਦਾ ਰਹਿ ਤੇ ਦੁਨੀਆ ਦੇ ਵਿੱਚ ਤੇਰੀ ਨਿਮਰਤਾ ਦੀ ਮਿਸਾਲ। ਅੰਬਿਆ, ਤੂੰ ਵੀ ਪੁੱਜਿਆ, ਤੇਰਾ ਸਤਿਕਾਰ ਆ ਨੌਜਵਾਨ ਸਾਡੇ ਪਿੰਡ ਦੇ ਮੇਲੇ ਤੇ ਪੁੱਜ ਕੇ ਕਹਿੰਦੇ ਹਾਂ ਬਿਲਕੁਲ ਸੱਚੇ ਪਾਤਸ਼ਾਹ ਮਿਹਰ ਕਰੂਗਾ। ਲੈ ਵੀ ਭੀਮ, ਇਹ ਧਰਤੀ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ, ਮਹਾਂਪੁਰਸ਼ਾਂ ਤੋਂ ਆਸ਼ੀਰਵਾਦ ਲਈ ਔਰ ਗੁਰੂ ਨਾਨਕ ਪਾਤਸ਼ਾਹ ਨੇ ਸਾਰੇ ਕਾਰਜ ਜਿਵੇਂ ਕਹਿੰਦੇ ਹੁੰਦੇ ਆ ਨਾ ਉਹ ਸੁੱਧ ਕਰ ਦੇਣੇ ਆ, ਬਾਬਾ ਮਿਹਰ ਕਰੂਗਾ। ਮੈਂ ਕਿਹਦਾ ਕਿਹਦਾ ਜਿਵੇਂ ਕਹਿੰਦਾ ਹੁੰਦਾ ਵੀ ਨਾਂ ਬੋਲਾਂ, ਹਰ ਇੱਕ ਜਿਹੜਾ ਪਲੇਅਰ ਆ ਬੜਾ ਚੋਟੀ ਦਾ, ਹਰ ਇੱਕ ਪਲੇਅਰ ਬੜਾ ਨਾਮੀ ਹੈ ਔਰ ਸਮੇਂ-ਸਮੇਂ ਤੇ ਸਾਰੇ ਪਲੇਅਰਾਂ ਦੀ ਗੱਲ ਹੈ ਜਿਹੜੀ ਉਹ ਆਪਾਂ ਖੇਡ ਮੈਦਾਨ ਦੇ ਵਿੱਚ ਕਰਦੇ ਰਵਾਂਗੇ। ਬਹੁਤ ਸਤਿਕਾਰ ਸਾਰੇ ਭਰਾਵਾਂ ਦਾ।
ਐਸੇ ਤਰ੍ਹਾਂ ਕਬੱਡੀ ਦੀਆਂ ਨਵੀਆਂ ਤੋਂ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।